ਰਾਮ ਕੁਮਾਰ।
ਰਾਮ ਕੁਮਾਰ ਜੀ, ਜਿਹੜੇ ਰਜਵਾਲ ਤੋਂ ਜਿਹੜੀ ਆਮ ਆਦਮੀ ਪਾਰਟੀ ਦਾ ਕਹਿ ਲਈਏ ਖਾਤਾ ਵੀ ਤੁਸੀਂ ਖੋਲ੍ਹਿਆ ਤੇ ਜਿੱਤ ਵੀ ਤੁਹਾਡੀ ਹੋਈ ਹੈ, ਕੀ?
ਇਹ ਆਮ ਪਬਲਿਕ ਦਾ, ਪਬਲਿਕ ਦਾ ਫਤਵਾ ਹੈ।
ਕਿਆ ਵਧੀਆ, ਆਮ ਜਨਤਾ ਬਹੁਤ ਬਹੁਤ ਧੰਨਵਾਦ
ਜੀ।
ਮੈਂ ਉਹਨਾਂ ਦਾ ਬਹੁਤ ਬਹੁਤ ਰਿਣੀ ਤੇ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ। ਜੀ। ਨਾ ਹੀ ਉਹਨਾਂ ਦਾ ਕਰ ਸਕਦਾ। ਠੀਕ ਹੈ।
ਹੁਣ ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਦੇ ਵਾਅਦੇ ਵੀ ਕੀਤੇ ਹੋਣਗੇ ਕੰਮ ਕਰਵਾਉਣਾ, ਕਿਹੜੇ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਹੁਣ ਤੁਸੀਂ ਕਰੋਗੇ?
ਕੰਮ ਦੇਖੋ ਜਿਹੜੇ ਹੈਗੇ ਸਾਰੇ ਕਰਾਵਾਂਗੇ, ਜੋ ਜੋ ਕੰਮ ਦੱਸੇ ਉਹਨਾਂ ਜੋ ਕਰਾਵਾਂਗੇ। ਰਸਤੇ ਹੈਗੇ ਆ, ਹੋਰ ਵੀ ਕੋਈ ਪਾਣੀ ਦੀ ਸਮੱਸਿਆ, ਕੋਈ
ਜ਼ਿਆਦਾਤਰ ਸਾਡੇ ਪਾਣੀ ਦੀ ਸਮੱਸਿਆ।
ਬਾਕੀ ਜਿਹੜੇ ਸਾਰੇ ਕੰਮ ਕਰਾਵਾਂਗੇ।
ਜੀ, ਇਲਾਕਾ ਨਿਵਾਸੀਆਂ ਦਾ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੇ ਤੁਹਾਨੂੰ ਵੋਟ ਦਿੱਤੀ ਹੈ, ਇੰਨਾ ਤੁਹਾਨੂੰ ਪਿਆਰ ਦਿੱਤਾ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਨੇ ਮੈਨੂੰ ਇੱਥੇ ਪਹੁੰਚਾਇਆ। ਉਹਨਾਂ ਦੇ ਸਦਕਾ ਮੈਂ ਇੱਥੋਂ ਪਹੁੰਚਿਆ, ਮੈਂ ਇੱਥੋਂ ਕਿੱਥੋਂ ਪਹੁੰਚਣਾ ਸੀ। ਤੇ ਉਹਨਾਂ ਦੇ ਮੇਰੇ ਭਰਾ ਜਿਹੜੇ ਨਾਲ ਚੜੇ ਉਹਨਾਂ ਦਾ, ਜਿਹੜੇ ਹੋਰ ਸਾਡੇ ਪੰਚ ਸਰਪੰਚ ਸਾਡੇ ਨਾਲ ਚੜੇ ਉਹਨਾਂ ਦਾ ਬਹੁਤ ਬਹੁਤ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਪਿੰਡ ਵਾਸੀ ਮੈਂ ਹਲੇੜ ਵਾਲਿਆਂ ਦਾ, ਧਾਰ ਵਾਲਿਆਂ ਦਾ, ਸਾਰੇ ਪੰਚਾਇਤ ਰਜਵਾਲ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਹਨਾਂ ਦਾ ਬਹੁਤ ਰਿਣੀ ਹਾਂ।
ਕਿੰਨੀਆਂ ਵੋਟਾਂ ਪਈਆਂ ਕੁੱਲ ਤੁਹਾਨੂੰ?
ਸਾਨੂੰ 676। 676 ਵੋਟ ਪਈ।
ਤੇ ਕਿੰਨੇ ਵੋਟਾਂ ਦੇ ਨਾਲ ਜਿੱਤੇ?
166 ਵੋਟਾਂ ਜਿੱਤੇ।
104 ਵੋਟਾਂ ਦੇ ਨਾਲ।
ਦਾ ਤਰੀਕੇ ਜਿੱਤ ਆਪਾਂ ਹਾਸਲ ਕੀਤੀ ਹੈ। ਅਸੀਂ ਰਜਵਾਲ ਤੋਂ ਹੀ ਖਾਤਾ ਆਪਣਾ ਖੋਲ੍ਹਿਆ ਹੈ ਆਮ ਆਦਮੀ ਪਾਰਟੀ ਦਾ, ਤਾਂ ਸਾਨੂੰ ਬਹੁਤ ਬਹੁਤ ਖੁਸ਼ੀ ਹੈ ਕਿ ਸਾਡਾ ਪਿੰਡ ਵਾਸੀਆਂ ਦਾ ਪੂਰਾ ਸਾਥ ਦਿੱਤਾ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜੋ ਵੀ ਸਾਡੇ ਖਾਲਸਾ ਨੇ, ਜੋ ਵੀ ਆਮ ਜਨਤਾ ਨਾਲ ਜੋ ਵੀ ਇਹਨਾਂ ਨੇ ਵਾਅਦੇ ਕੀਤੇ, ਜ਼ਰੂਰ ਪੂਰੇ ਕਰਾਂਗੇ।
ਇੱਕ ਮੈਂ ਸਵਾਲ ਕਰਾਂਗਾ, ਕਿਉਂਕਿ ਅਕਸਰ ਜਿੱਦਾਂ ਪਹਿਲੇ ਹੁੰਦਾ ਸੀ ਲੋਕਾਂ ਦੇ ਵਿੱਚ ਕਿ ਸੰਮਤੀ ਮੈਂਬਰ ਆਉਂਦੇ ਨਹੀਂ, ਹੁਣ ਕਿੱਦਾਂ ਉਹ ਧਾਰਨਾ ਚੇਂਜ ਕਰੋਗੇ, ਲੋਕਾਂ ਦੇ ਵਿੱਚ ਜਾਣਗੇ?
ਹਾਂਜੀ, ਹਾਂਜੀ, ਜ਼ਰੂਰ ਜਾਣਗੇ।
ਨਹੀਂ, ਚਲੋ, ਤਰਲੋਕ ਸਿੰਘ।
ਤਰਲੋਕ ਜੀ, ਤੁਹਾਡੇ ਉਮੀਦਵਾਰ ਜਿੱਤੇ ਅੱਜ।
ਜੀ।
ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਤੇ ਕਿਉਂ ਦਿਨ ਰਾਤ ਮਿਹਨਤ ਕੀਤੀ ਹੈ ਭਾਈ ਦੇ ਪ੍ਰਤੀ। ਤੇ ਜੋ ਵਾਅਦੇ ਕੀਤੇ ਨੇ ਭਾਈ ਸਾਹਿਬ ਨੇ, ਅਸੀਂ ਗੱਲ ਕਿ ਤਿੰਨਾਂ, ਮਤਲਬ ਪੰਜਾਂ ਪੰਚਾਇਤਾਂ ਦੇ, ਹਲੇੜ ਦੇ ਤੇ ਧਾਰ ਦੇ ਤੇ ਰਜਵਾਲ, ਅੱਪਰ ਤੇ ਲੋਅਰ ਤੇ ਮਿਡਲ, ਸਾਰੇ ਹੀ ਮਤਲਬ ਪਿੰਡ ਵਾਸੀਆਂ ਦੇ ਵੋਟਰਾਂ ਨੇ, ਸੂਝਵਾਨ ਵੋਟਰਾਂ ਨੇ, ਜਿਨ੍ਹਾਂ ਨੇ ਕਿ ਇਹ ਪਹਿਚਾਣ ਕੀਤੀ ਹੈ ਕਿ ਕਿਹੜਾ ਮਿਹਨਤੀ ਔਰ ਮਿਹਨਤੀ ਜਿਹੜਾ ਕੈਂਡੀਡੇਟ ਹੈ, ਉਹਨਾਂ ਨੂੰ ਉਹਨਾਂ ਆਪਣੀ ਕੀਮਤੀ ਵੋਟਾਂ ਪਾ ਕੇ ਜਿਹੜਾ ਜਿਤਾਇਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਤੇ ਜਿਹੜੇ ਵੀ ਵਾਅਦੇ ਕੀਤੇ ਨੇ ਅਸੀਂ, ਤੇ ਉਹ ਜ਼ਰੂਰ ਅਸੀਂ ਮਤਲਬ ਐਮਐਲਏ ਸਾਹਿਬ ਨੂੰ ਜਾਂ ਸਰਕਾਰ ਕੋਲੋਂ ਜਿਹੜੇ ਵੀ ਸਾਨੂੰ ਮਤਲਬ ਫੰਡ ਪ੍ਰੋਵਾਈਡ ਹੋਣਗੇ, ਉਹ ਜ਼ਰੂਰ ਅਸੀਂ ਉਹਨਾਂ ਦੇ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ।